ਜਿਨ੍ਹਾਂ ਮੇਰੀਆਂ ਭੈਣਾਂ ਦੀ ਸਕਿਨ ਬਹੁਤ ਹੀ ਡਰਾਈ ਹੈ ਜਾਂ ਫੇਸ ਦੇ ਉੱਪਰ ਬਹੁਤ ਹੀ ਖੁਰਦਰਾਪਨ ਆ ਗਿਆ, ਜਿਵੇਂ ਹੀ ਮੌਸਮ ਚੇਂਜ ਹੋ ਰਿਹਾ ਉਹਦੇ ਨਾਲ ਸਾਡੇ ਫੇਸ ਦੇ ਉੱਪਰ ਵੀ ਬਹੁਤ ਹੀ ਜ਼ਿਆਦਾ ਜਿਵੇਂ ਕਾਲਾਪਨ ਆ ਗਿਆ, ਟੈਨਿੰਗ ਆ ਗਈ ਹੈ ਤੇ ਡਰਾਈਨੈਸ ਬਹੁਤ ਹੈ, ਸਕਿਨ ਬਹੁਤ ਹੀ ਡਲ ਹੈਗੀ ਹੈ, ਉਹਨਾਂ ਲਈ ਅੱਜ ਅਸੀਂ ਮਾਸਕ ਤਿਆਰ ਕਰਾਂਗੇ ਆਪਣੀਆਂ ਭੈਣਾਂ ਵਾਸਤੇ। ਜੇ ਉਹ ਲਗਾਉਣਗੀਆਂ ਤਾਂ ਉਹਨਾਂ ਦੀ ਸਰਦੀਆਂ ਦੇ ਵਿੱਚ ਕਦੇ ਵੀ Skin Dry ਨਹੀਂ ਹੋਵੇਗੀ। ਬਸ ਦੋ ਤਿੰਨ ਚੀਜ਼ਾਂ ਹੀ ਤੁਸੀਂ ਘਰ ਵਿੱਚ ਲਿਆ ਕੇ ਰੱਖੋ ਜਿਨ੍ਹਾਂ ਨਾਲ ਤੁਹਾਡੇ ਸਕਿਨ ਦੇ ਬਹੁਤ ਹੀ ਗਲੋ ਤੇ ਨਿਖਾਰ ਆਵੇਗਾ। ਆਜੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਕਿਹੜੀ ਕਿਹੜੀ ਚੀਜ਼ ਸਾਨੂੰ ਚਾਹੀਦੀ ਹੈ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਜੋ ਮਾਸਕ ਤਿਆਰ ਕਰ ਰਹੀ ਹਾਂ ਆਪਣੀਆਂ ਭੈਣਾਂ ਵਾਸਤੇ, ਜਿਨ੍ਹਾਂ ਦੀ ਫੇਸ ਤੇ ਬਹੁਤ ਡਰਾਈਨੈਸ ਆ ਗਈ, ਡਲ ਹੋ ਗਈ ਆ, ਨਿਖਾਰ ਨਹੀਂ ਹੈ, ਗਲੋ ਨਹੀਂ ਆ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਉਹ ਚੀਜ਼ਾਂ ਨੇ ਜੋ ਸਰਦੀ ਦੇ ਵਿੱਚ ਆਪਣੇ ਫੇਸ ਦੇ ਉੱਤੇ ਅਪਲਾਈ ਕਰਨੀਆਂ ਚਾਹੀਦੀਆਂ ਨੇ, ਜਿਨ੍ਹਾਂ ਨਾਲ ਸਕਿਨ ਉਹਨਾਂ ਦੀ ਡਰਾਈ ਨਹੀਂ ਹੋਵੇਗੀ ਤੇ ਰਿੰਕਲ ਵੀ ਰਿਮੂਵ ਹੋਣਗੇ ਸਰਦੀਆਂ ਦੇ ਵਿੱਚ ਲਗਾਓਗੇ ਤਾਂ। ਆ ਦੇਖੋ ਜੀ, ਪਹਿਲੀ ਚੀਜ਼ ਅਸੀਂ ਕੋਕੋਨਟ ਆਇਲ, ਇਹਨੂੰ ਤਾਂ ਤੁਸੀਂ ਘਰ ਵਿੱਚ ਹੀ ਲਿਆ ਕੇ ਰੱਖੋ ਪੱਕਾ ਹੀ। ਇੱਕ ਅਸੀਂ ਲਵਾਂਗੇ ਜੀ ਗਲੇਸਰੀਨ, ਆ ਦੇਖੋ, ਇੱਕ ਅਸੀਂ ਲਵਾਂਗੇ ਹਨੀ। ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਆਪਣੇ ਘਰ ਵਿੱਚ ਲਿਆ ਕੇ ਰੱਖੋ। ਜਦੋਂ ਤੁਸੀਂ ਕੋਈ ਪੈਕ ਬਣਾਉਂਦੇ ਜੇ, ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਮਿਕਸ ਕਰ ਲਓ ਕਿਸੇ ਵੀ ਪੈਕ ਦੇ ਵਿੱਚ। ਜਿਵੇਂ ਅਸੀਂ ਮੁਲਤਾਨੀ ਮਿੱਟੀ ਲਗਾਉਂਦੇ, ਉਹਨਾਂ ਸਾਡੀ Skin Dry ਹੁੰਦੀ ਆ, ਪਰ ਅਸੀਂ ਇਹ ਤਿੰਨੇ ਚੀਜ਼ਾਂ ਪਾ ਕੇ ਮੁਲਤਾਨੀ ਮਿੱਟੀ ਲਗਾ ਸਕਦੇ ਹਾਂ। ਇਹਦੇ ਨਾਲ ਸਾਡੀ ਸਕਿਨ ਵੀ ਡਰਾਈ ਨਹੀਂ ਹੋਏਗੀ ਤੇ ਮੁਲਤਾਨੀ ਮਿੱਟੀ ਤੁਹਾਡੇ ਫੇਸ ਨੂੰ ਟਾਈਟ ਕਰੇਗੀ, ਓਪਨ ਪੋਰਸ ਨੂੰ ਵੀ ਟਾਈਟ ਕਰੇਗੀ ਤੇ ਰਿੰਕਲ ਵੀ ਦੂਰ ਕਰੇਗੀ। ਤੁਸੀਂ ਮੁਲਤਾਨੀ ਮਿੱਟੀ, ਜਿਵੇਂ ਮੈਂ ਪਹਿਲਾਂ ਵੀਡੀਓ ਪਾਈ ਹੋਈ ਇਸ ਤੋਂ, ਮੁਲਤਾਨੀ ਮਿੱਟੀ ਅਸੀਂ ਸਰਦੀਆਂ ਵਿੱਚ ਵੀ ਕਿਵੇਂ ਲਗਾ ਸਕਦੇ ਹਾਂ, ਤੁਸੀਂ ਉਹ ਵੀ ਦੇਖ ਸਕਦੇ ਜੀ। ਤੇ ਫਿਰ ਵੀ ਤੁਹਾਨੂੰ ਮੈਂ ਦੱਸ ਰਹੀ ਕਿ ਤਿੰਨੇ ਚੀਜ਼ਾਂ ਮਿਕਸ ਕਰਕੇ ਮੁਲਤਾਨੀ ਮਿੱਟੀ ਵਿੱਚ ਪਾ ਲਓ ਤਾਂ ਲਗਾ ਲਓ ਤਾਂ ਡਰਾਈ ਨਹੀਂ ਹੋਵੇਗਾ ਤੁਹਾਡਾ ਫੇਸ। ਅੱਜ ਮੈਂ ਇਹਨਾਂ ਤਿੰਨਾਂ ਚੀਜ਼ਾਂ ਨਾਲ ਹੀ ਆਪਾਂ ਬਣਾਵਾਂਗੇ ਜੀ ਮਾਸਕ ਆਪਣੇ ਫੇਸ ਲਈ ਤੇ ਸਕਿਨ ਨੂੰ ਬਿਲਕੁਲ ਵੀ ਡਰਾਈ ਨਹੀਂ ਕਰੇਗਾ ਜੋ। ਹਾਂਜੀ, ਇਹ ਦੇਖੋ ਆਪਾਂ ਹਨੀ ਲਿਆ ਹੋਇਆ ਇੰਨਾ ਕੁ। ਆ ਦੇਖੋ, ਆਪਣੇ ਫੇਸ ਦੇ ਹਿਸਾਬ ਨਾਲ ਲੈਣਾ ਹੈਗਾ ਤੁਸੀਂ। ਇਹਦੇ ਵਿੱਚ ਮੈਂ ਪਾਵਾਂਗੀ ਜੀ ਗਲੇਸਰੀਨ, ਬਹੁਤ ਹੀ ਵਧੀਆ ਹੈ। ਜੋ ਵੀ ਤੁਹਾਡੇ ਫੇਸ ਦੇ ਉੱਪਰ ਗੰਦਗੀ ਵਗੈਰਾ ਗਲੇਸਰੀਨ ਨੇ ਬਿਲਕੁਲ ਹੀ ਰਿਮੂਵ ਕਰ ਦੇਣੀ। ਓਪਨ ਪੋਰਸ ਹੈ ਉਹਨਾਂ ਨੂੰ ਬਿਲਕੁਲ ਹੀ ਕਲੀਨ ਕਰ ਦੇਣਾ ਹੈਗਾ। ਅਸੀਂ ਪਾਵਾਂਗੇ ਜੀ ਕੋਕੋਨਟ ਆਇਲ। ਬਸ ਤਿੰਨਾਂ ਚੀਜ਼ਾਂ ਨੂੰ ਮਿਲਾ ਕੇ ਇੰਨਾ ਕੁ ਵਧੀਆ ਮਾਸਕ ਤਿਆਰ ਹੋ ਜਾਣਾ, ਤੁਹਾਡੇ ਫੇਸ ਦੇ ਉੱਪਰ ਅਪਲਾਈ ਕਰ ਲਓ ਤੁਸੀਂ ਤੇ ਰਿਜ਼ਲਟ ਖੁਦ ਤੁਸੀਂ ਦੇਖੋਗੇ ਕਿ ਰਿਜ਼ਲਟ ਕਿਵੇਂ ਦਾ ਆਉਂਦਾ ਆ। ਚੰਗੀ ਤਰ੍ਹਾਂ ਅਸੀਂ ਮਿਲਾ ਲਾਂਗੇ ਜੀ। ਆਇਲੀ ਸਕਿਨ ਵਾਲੇ ਵੀ ਲਗਾ ਸਕਦੇ ਨੇ। ਆਇਲੀ ਸਕਿਨ ਵਾਲੇ ਇਹਦੇ ਵਿੱਚ ਲੈਮਨ ਐਡ ਕਰ ਲੈਣ, ਜਿਨ੍ਹਾਂ ਦੀ ਸਕਿਨ ਆਇਲੀ ਹੈ ਉਹ ਲੈਮਨ ਐਡ ਕਰ ਸਕਦੇ ਨੇ। ਤਿੰਨੇ ਚੀਜ਼ਾਂ ਹੀ ਬੈਸਟ ਨੇ ਡਰਾਈ ਸਕਿਨ ਵਾਸਤੇ। ਡਰਾਈ ਸਕਿਨ ਤੇ ਰਿੰਕਲ ਵੀ ਬਹੁਤ ਜਲਦੀ ਆਉਂਦੇ ਨੇ। ਤੁਸੀਂ ਡਰਾਈ ਸਕਿਨ ਦੇ ਉੱਪਰ ਕੁਝ ਨਾ ਕੁਝ ਅਪਲਾਈ ਕਰਦੇ ਰਿਹਾ ਕਰੋ।
ਤੇ ਕੋਕੋਨਟ ਆਇਲ ਤਾਂ ਹਨੀ, ਇਹ ਤਾਂ ਤੁਸੀਂ ਆਪਣੇ ਘਰ ਵਿੱਚ ਲਿਆ ਕੇ ਰੱਖੋ ਹੀ ਬਸ। ਇਹਦੇ ਨਾਲ ਤੁਹਾਡੇ ਫੇਸ ਦੇ ਉੱਪਰੋਂ ਰਿੰਕਲ ਵੀ ਰਿਮੂਵ ਹੋ ਜਾਣੇ, ਡਰਾਈਨੈਸ, ਡਲਨੈਸ ਹੈ ਜਾਂ ਕਾਲਾਪਨ ਆ ਗਿਆ ਹੈ, ਉਹ ਵੀ ਠੀਕ ਹੋਵੇਗਾ। ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ ਅਸੀਂ। ਆਹ ਦੇਖੋ, ਐਵੇਂ ਦਾ ਪੈਕ ਬਣ ਜਾਣਾ ਜੀ। ਆਹ ਦੇਖੋ, ਐਵੇਂ ਦਾ ਮਾਸਕ ਤਿਆਰ ਹੋ ਗਿਆ। ਤੁਹਾਡੇ ਫੇਸ ਦੇ ਉੱਪਰ ਅਪਲਾਈ ਕਰਨਾ ਤੁਸੀਂ ਇਹਨੂੰ। ਫੇਸ ਨੂੰ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰਨਾ ਹੈਗਾ ਕਿ ਤੁਸੀਂ ਆਪਣੇ ਸਕਿਨ ਦੇ ਹਿਸਾਬ ਨਾਲ ਕਰਨਾ, ਜੇ ਤੁਹਾਡੀ ਡਰਾਈ ਆ ਜਾਂ ਆਇਲੀ ਆ, ਉਸ ਦੇ ਅਕੋਰਡਿੰਗ ਹੀ ਆਪਣੇ ਫੇਸ ਨੂੰ ਵਾਸ਼ ਕਰਨਾ ਹੈਗਾ। ਫਿਰ ਤੁਸੀਂ ਬਾਉਲ ਦੇ ਵਿੱਚ ਜਿਸ ਵਿੱਚ ਬਣਾ ਰਹੇ ਉਹ ਵੀ ਕਲੀਨ ਹੋਣਾ ਚਾਹੀਦਾ ਬਿਲਕੁਲ ਹੀ। ਬਾਉਲ ਨੂੰ ਬਿਲਕੁਲ ਕਲੀਨ ਹੋਣਾ ਚਾਹੀਦਾ ਜਿਹਦੇ ਵਿੱਚ ਤੁਸੀਂ ਬਣਾ ਰਹੇ ਜੀ, ਫਿਰ ਹੀ ਤੁਸੀਂ ਆਪਣੇ ਫੇਸ ਦੇ ਉੱਪਰ ਅਪਲਾਈ ਕਰਨਾ। ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਆ ਦੇਖੋ, ਐਵੇਂ ਤੁਸੀਂ, ਮੈਂ ਹੈਂਡ ਤੇ ਲਗਾ ਕੇ ਦਿਖਾਨੀ ਥੋੜਾ। ਆ ਦੇਖੋ, ਐਵੇਂ ਤੁਸੀਂ ਇਹਦੀ ਮਸਾਜ ਕਰਨੀ ਹੈਗੀ। ਬਹੁਤ ਹੀ ਸੌਫਟ ਹੈ ਜੀ ਇਹ ਮਾਸਕ, ਬਹੁਤ ਹੀ ਸੌਫਟ ਹੈ। ਤੁਸੀਂ ਖੁਦ ਲਗਾਓਗੇ ਨਾ, ਤੁਹਾਨੂੰ ਫਿਰ ਹੀ ਪਤਾ ਚੱਲੇਗਾ। ਬਹੁਤ ਡਰਾਈਨੈਸ ਨੂੰ ਵੀ ਦੂਰ ਕਰ ਦੇਣਾ ਇਹਨੇ। ਤੁਸੀਂ ਸ਼ਾਮ ਨੂੰ ਲਗਾਉਣਾ, ਸ਼ਾਮ ਨੂੰ ਲਗਾਇਓ ਸਾਰੀਆਂ ਮੇਰੀਆਂ ਭੈਣਾਂ, ਜਦੋਂ ਤੁਸੀਂ ਸੌਣ ਲੱਗਦੇ ਜੇ ਨਾ, ਉਦੋਂ ਲਗਾ ਲਿਓ ਫ੍ਰੀ ਹੋ ਕੇ। ਬਸ ਲਗਾ ਕੇ ਤੁਸੀਂ ਇਹਨੂੰ ਪੰਦਰਾਂ ਮਿੰਟ ਛੱਡ ਦਿਓ, ਪੰਦਰਾਂ ਮਿੰਟ ਲੱਗਾ ਰਹਿਣ ਦਿਓ। ਪਹਿਲਾਂ ਦੋ ਮਿੰਟ ਦੀ ਮਸਾਜ ਦੇ ਜੋ ਚੰਗੀ ਤਰ੍ਹਾਂ। ਹੱਥਾਂ ਦੇ ਉੱਪਰ ਵੀ ਲਗਾ ਸਕਦੇ, ਜਿਨ੍ਹਾਂ ਦੇ ਹੱਥਾਂ ਦੀ ਬਹੁਤ ਹੀ ਡਰਾਈਨੈਸ ਹੋ ਗਈ ਆ ਜਾਂ ਡਲਨੈਸ ਹੋ ਗਏ ਨੇ ਜਾਂ ਰਿੰਕਲ ਆ ਗਏ ਨੇ ਹੱਥਾਂ ਦੇ ਉੱਪਰ, ਤੁਸੀਂ ਹੱਥਾਂ ਦੇ ਨੈਕ ਤੇ ਵੀ ਲਗਾ ਸਕਦੇ ਜੀ। ਕਿ ਜ਼ਰੂਰੀ ਨਹੀਂ ਕਿ ਤੁਸੀਂ ਫੇਸ ਦੇ ਉੱਪਰ ਹੀ ਲਗਾਉਣਾ ਹੈਗਾ, ਆਪਣੀ ਨੈਕ ਤੇ ਵੀ ਲਗਾਓ। ਨੈਕ ਤੇ ਵੀ ਰਿੰਕਲ ਵਗੈਰਾ ਦਿਖਾਈ ਦਿੰਦੇ ਨੇ, ਡਰਾਈਨੈਸ ਆ ਜਾਂਦੀ ਹੈ, ਆਪਣੇ ਹੱਥਾਂ ਦੇ ਵੀ ਲਗਾ ਸਕਦੇ ਜੀ। ਐਵੇਂ ਤੁਸੀਂ ਦੋ ਮਿੰਟ ਦੀ ਮਸਾਜ ਦੇਣੀ ਹੈਗੀ, ਫਿਰ ਤੁਸੀਂ ਪੰਦਰਾਂ ਮਿੰਟ ਵਾਸਤੇ ਲੱਗਾ ਰਹਿਣ ਦਿਓ ਇਹਨੂੰ। ਆ ਦੇਖੋ, ਆ ਦੇਖੋ ਜੀ, ਕਿੰਨਾ ਸੋਹਣਾ ਨਾ ਗਲੋ ਆ ਰਿਹਾ। ਇਦਾਂ ਤੁਹਾਡੇ ਫੇਸ ਤੇ ਵੀ ਇਸੇ ਤਰ੍ਹਾਂ ਆਏਗਾ ਜਿਵੇਂ ਮੈਂ ਲਗਾ ਰਹੀ ਹਾਂ। ਤੁਸੀਂ ਆਪਣੇ ਫੇਸ ਦੇ ਉੱਪਰ ਅਪਲਾਈ ਕਰਨਾ ਹੈਗਾ। ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਵੀ ਤੁਸੀਂ ਰੱਖ ਸਕਦੇ ਜੇ ਇੱਕ ਹਫ਼ਤੇ ਵਾਸਤੇ, ਫਰਿੱਜ ਦੇ ਵਿੱਚ ਰੱਖ ਦਿਓ। ਜਿਵੇਂ ਹੁਣ ਮੌਸਮ ਥੋੜਾ ਠੰਡਾ ਹੋ ਰਿਹਾ, ਤੇ ਕੱਚ ਦੀ ਬੋਲ ਵਿੱਚ, ਕੱਚ ਦੀ ਸ਼ੀਸ਼ੀ ਲੈਣੀ ਹੈ ਕਿ ਤੁਸੀਂ ਕੋਈ ਵੀ, ਉਹਦੇ ਵਿੱਚ ਥੋੜਾ ਪਾ ਕੇ, ਜਾਂ ਤੁਸੀਂ ਐਵੇਂ ਦੀ ਆ ਦੇਖੋ, ਇਹਦੇ ਵਿੱਚ ਹੀ ਮਿਕਸ ਕਰਕੇ ਰੱਖ ਲਓ। ਬਸ ਐਵੇਂ ਤੁਸੀਂ ਜਦੋਂ ਵੀ ਲਗਾਉਣਾ ਰਾਤ ਨੂੰ, ਉਦੋਂ ਹੀ ਤੁਸੀਂ ਆਪਣੇ ਫੇਸ ਦੇ ਉੱਪਰ ਥੋੜਾ ਜਿਹਾ ਲੈ ਲਓ, ਆਪਣੇ ਫੇਸ ਦੇ ਉੱਪਰ ਅਪਲਾਈ ਕਰ ਲਓ। ਦੋ ਮਿੰਟ ਦੀ ਮਸਾਜ ਦੇ ਕੇ ਪੰਦਰਾਂ ਮਿੰਟ ਤੁਸੀਂ ਇਹਨੂੰ ਲੱਗਾ ਰਹਿਣ ਦੇਣਾ ਜੀ। ਪੰਦਰਾਂ ਮਿੰਟ ਤੋਂ ਬਾਅਦ ਤੁਸੀਂ ਠੰਡੇ ਪਾਣੀ ਨਾਲ ਆਪਣੇ ਫੇਸ ਨੂੰ ਵਾਸ਼ ਕਰ ਲਓ। ਤੁਹਾਨੂੰ ਕੋਈ ਵੀ ਚੀਜ਼ ਲਗਾਉਣ ਦੀ ਬਾਅਦ ਵਿੱਚ ਲੋੜ ਨਹੀਂ ਪੈਣੀ ਕਿ ਜਾਂ ਤੁਹਾਡੀ Skin Dry ਹੋਵੇਗੀ। ਬਿਲਕੁਲ ਵੀ ਸਕਿਨ ਤੁਹਾਡੀ ਡਰਾਈ ਨਹੀਂ ਹੋਣੀ। ਤੁਸੀਂ ਫਿਰ ਵੀ ਚਾਹੋ ਤਾਂ ਕੁਛ ਨਾ ਕੁਛ ਲਗਾ ਸਕਦੇ ਜੇ ਤੁਹਾਨੂੰ ਲੱਗਦਾ, ਪਰ ਇਹਦੇ ਨਾਲ Skin Dry ਨਹੀਂ ਹੋਵੇਗੀ। ਮੈਂ ਜਿਵੇਂ ਤੁਹਾਨੂੰ ਦੱਸਿਆ ਹੋਇਆ ਕਿ ਤੁਸੀਂ ਵਿੰਟਰ ਦੇ ਵਿੱਚ ਕੋਕੋਨਟ ਆਇਲ ਦੀ ਰੋਜ਼ ਹੀ ਰਾਤ ਨੂੰ ਮਸਾਜ ਕਰਕੇ ਸੌਣਾ ਹੈਗਾ। ਦੋ ਤਿੰਨ ਡ੍ਰੌਪ ਲੈ ਲਓ ਜਾਂ ਵਿਟਾਮਿਨ ਈ ਦਾ ਕੈਪਸੂਲ ਪਾ ਲਓ ਉਹਦੇ ਵਿੱਚ, ਚੰਗੀ ਤਰ੍ਹਾਂ ਮਿਕਸ ਕਰਕੇ ਦੋਨਾਂ ਚੀਜ਼ਾਂ ਨੂੰ, ਜਿਨ੍ਹਾਂ ਦੀ ਡਰਾਈ ਸਕਿਨ ਆ ਉਹਨਾਂ ਵਾਸਤੇ ਚੰਗੀ ਤਰ੍ਹਾਂ ਮਸਾਜ ਕਰਿਆ ਕਰੋ। ਇੱਕ ਤੋਂ ਰਿੰਕਲ ਵੀ ਦੂਰ ਹੋਣਗੇ ਤੁਹਾਡੇ, ਸਕਿਨ ਵੀ ਟਾਈਟ ਹੋਵੇਗੀ। ਜਿਵੇਂ ਅਸੀਂ ਕੁਝ ਨਾ ਕੁਝ ਆਪਣੀ ਸਕਿਨ ਦੇ ਉੱਪਰ ਲਗਾਉਂਦੇ ਰਹਿੰਦੇ ਆ ਨਾ, ਸਕਿਨ ਟਾਈਟ ਹੁੰਦੀ ਆ ਤੇ ਰਿੰਕਲ ਵੀ ਦੂਰ ਹੋਣਗੇ ਤੁਹਾਡੇ ਫੇਸ ਦੇ ਉੱਪਰੋਂ।
ਡੇਲੀ ਤੁਸੀਂ ਮਸਾਜ ਕਰਿਆ ਕਰੋ ਕੋਕੋਨਟ ਆਇਲ ਦੇ ਨਾਲ। ਬਾਕੀ ਤੁਸੀਂ ਇਹ ਹਨੀ ਨੂੰ, ਗਲੇਸਰੀਨ ਤੇ ਕੋਕੋਨਟ ਆਇਲ, ਇਹ ਤਿੰਨੇ ਚੀਜ਼ਾਂ ਡੇਲੀ ਤੁਸੀਂ ਸ਼ਾਮ ਨੂੰ ਆਪਣੇ ਫੇਸ ਦੇ ਉੱਪਰ ਲਗਾ ਲਿਆ ਕਰੋ। ਪੰਦਰਾਂ ਮਿੰਟ ਵਾਸਤੇ ਮਸਾਜ ਕਰਕੇ, ਪੰਦਰਾਂ ਮਿੰਟ ਲਗਾ ਕੇ ਠੰਡੇ ਪਾਣੀ ਨਾਲ ਜਿਵੇਂ ਥੋੜਾ ਪੰਦਰਾਂ ਮਿੰਟ ਤੋਂ ਬਾਅਦ ਤੁਸੀਂ ਧੋ ਹੀ ਦੇਣਾ ਹੈ, ਇਹ ਡਰਾਈ ਨਹੀਂ ਹੁੰਦਾ। ਬਸ ਤੁਸੀਂ ਆਪਣਾ ਫੇਸ ਨੂੰ ਵਾਸ਼ ਕਰ ਦੇਣਾ ਤੇ ਰਿਜ਼ਲਟ ਤੁਸੀਂ ਖੁਦ ਦੇਖੋਗੇ ਕਿ ਡਰਾਈਨੈਸ, ਜਿਵੇਂ ਤੁਹਾਡਾ ਫੇਸ ਡਲ ਸੀ ਨਾ, ਬਹੁਤ ਹੀ ਚਮਕਦਾਰ ਤੇ ਖੂਬਸੂਰਤ ਹੀ ਲੱਗੇਗਾ ਤੁਹਾਨੂੰ, ਤੇ ਨਿਖਾਰ ਵੀ ਬਹੁਤ ਹੀ ਜ਼ਿਆਦਾ ਆਂਦਾ ਇਸ ਪੈਕ ਦੇ ਨਾਲ, ਤੇ ਡਰਾਈਨੈਸ ਬਿਲਕੁਲ ਨਹੀਂ ਹੁੰਦਾ। ਜਿਵੇਂ ਅੱਖਾਂ ਦੇ ਹੇਠਾਂ ਕਈਆਂ ਦੇ ਡਰਾਈਨੈਸ ਬਹੁਤ ਹੁੰਦੀ ਹੈ, ਸਕਿਨ ਸਕਿਨ ਜਿਹੜੀ ਲੂਜ਼ ਹੋ ਜਾਂਦੀ ਹੈ ਅੱਖਾਂ ਦੇ ਹੇਠੋਂ, ਜਿਵੇਂ ਅਸੀਂ ਹੱਥ ਨਾਲ ਲਾ ਕੇ ਫੜਦੇ ਹਾਂ ਤਾਂ ਉੱਥੇ ਦੇਖਿਆ ਕਿਵੇਂ ਪਤਲੀ ਹੋ ਜਾਂਦੀ ਸਕਿਨ। ਇਹ ਤੁਸੀਂ ਲਗਾਉਣਾ ਸਟਾਰਟ ਕਰ ਦਿਓ। ਸਕਿਨ ਦੇ ਰਿੰਕਲ, ਜੋ ਅੱਖਾਂ ਦੇ ਆਲੇ ਦੁਆਲੇ ਤੁਹਾਡੇ ਰਿੰਕਲ ਆਏ ਨਾ, ਫੋਰਹੈਡ ਤੇ ਰਿੰਕਲ ਆਏ ਨੇ, ਜਾਂ ਤੁਹਾਡੇ ਕਿਤੇ ਵੀ ਰਿੰਕਲ ਹੈਗੇ ਨੇ, ਗੱਲਾਂ ਤੇ ਜਾਂ ਕਿਤੇ ਵੀ ਹੈਗੇ ਨੇ, ਜਿਵੇਂ ਅਸੀਂ ਹੱਸਦੇ ਹਾਂ ਤਾਂ ਵੀ ਸਾਡੇ ਰਿੰਕਲ ਪੈਂਦੇ ਨੇ, ਐਵੇਂ ਮਤਲਬ ਬਿਲਕੁਲ ਸਹੀ ਹੋ ਜਾਣਗੇ। ਤੁਸੀਂ ਲਗਾਤਾਰ ਇਸ ਮਾਸਕ ਨੂੰ ਬਣਾ ਕੇ ਥੋੜਾ ਜ਼ਿਆਦਾ ਬਣਾ ਲਓ ਤੇ ਹਫਤੇ ਵਾਸਤੇ ਰੱਖ ਲਓ, ਫਿਰ ਜਦੋਂ ਖਤਮ ਹੋ ਗਿਆ ਫਿਰ ਬਣਾ ਲਓ। ਤੁਸੀਂ ਸਰਦੀਆਂ ਦੇ ਵਿੱਚ ਇਹ ਪੈਕ ਲਗਾਉਣਾ ਸਟਾਰਟ ਕਰ ਦਿਓ ਜਿਨ੍ਹਾਂ ਦੀ ਸਕਿਨ ਬਹੁਤ ਹੀ ਡਰਾਈ ਆ। ਤੇ ਪਾਣੀ ਵੱਧ ਤੋਂ ਵੱਧ ਤੁਸੀਂ ਪਾਣੀ ਪੀਓ, ਫਰੂਟ ਖਾਓ ਜੀ, ਹਰੀਆਂ ਸਬਜ਼ੀਆਂ ਖਾਓ, ਡਰਾਈ ਫਰੂਟ ਖਾਓ। ਜਿਨ੍ਹਾਂ ਦੀ ਸਕਿਨ ਬਹੁਤ ਡਰਾਈ ਹੈ ਨਾ, ਪਾਣੀ ਜ਼ਿਆਦਾ ਪੀਓ ਤੇ ਤੁਹਾਡੀ ਡਰਾਈਨੈਸ ਵੀ ਦੂਰ ਹੋ ਜਾਏਗੀ ਫੇਸ ਦੇ ਉੱਪਰੋਂ। ਇਹ ਨਹੀਂ ਕਿ ਓਇਲੀ ਸਕਿਨ ਹੈ ਤੇ ਉਹ ਨਹੀਂ ਕੇਅਰ ਕਰਦੇ, ਓਇਲੀ ਸਕਿਨ ਨੂੰ ਵੀ ਕੇਅਰ ਕਰਨੀ ਚਾਹੀਦੀ ਹੈ ਜੀ। ਉਹਨਾਂ ਵਾਸਤੇ ਮੈਂ ਪੈਕ ਤਿਆਰ ਕਰਾਂਗੀ, ਉਹਨਾਂ ਵਾਸਤੇ ਮੈਂ ਵੀਡੀਓ ਪਾਵਾਂਗੀ ਕਿ ਉਹ ਸਰਦੀਆਂ ਦੇ ਵਿੱਚ ਕਿਵੇਂ ਆਪਣਾ ਮਤਲਬ ਫੇਸ ਦਾ ਧਿਆਨ ਰੱਖਣ। ਸਕਿਨ ਆਇਲ ਆ, ਪਰ ਆਇਲੀ ਤਾਂ ਕਿਸੇ ਦੀ ਨਹੀਂ ਹੁੰਦੀ ਜੀ, ਸਰਦੀਆਂ ਦੇ ਵਿੱਚ ਤਾਂ ਡਰਾਈ ਹੁੰਦੀ ਆ। ਚਲੋ ਫਿਰ ਵੀ ਚਲੋ ਕਿਸੇ ਦੀ ਹੁੰਦੀ ਹੈ ਤਾਂ ਅਸੀਂ ਉਸ ਟੌਪਿਕ ਤੇ ਵੀ ਵੀਡੀਓ ਬਣਾਵਾਂਗੇ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਕਿਸ ਟੌਪਿਕ ਤੇ ਅਸੀਂ ਵੀਡੀਓ ਬਣਾਈਏ। ਕਮੈਂਟ ਕਰਦੀਆਂ ਨੇ ਮੇਰੀਆਂ ਭੈਣਾਂ, ਬਹੁਤ ਵਧੀਆ ਕਮੈਂਟ ਕਰਦੀਆਂ ਨੇ, ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਬਹੁਤ ਹੀ ਵਧੀਆ ਲੱਗਦਾ ਜੀ। ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ। ਇਦਾਂ ਦੀਆਂ ਹੀ ਮੈਂ ਵੀਡੀਓ ਡੇਲੀ ਮੇਰੀਆਂ ਆਉਂਦੀਆਂ ਨੇ ਨੌਂ ਵਜੇ, ਸਕਿਨ ਦੇ, ਹੇਅਰ ਦੇ ਰਿਲੇਟਡ ਜੋ ਵੀ ਵੀਡੀਓ ਨੇ ਮੇਰੀਆਂ ਆਉਂਦੀਆਂ ਨੇ, ਤੁਸੀਂ ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ ਜੀ। ਤੇ ਇਹ ਬਸ ਪੈਕ ਬਣਾ ਕੇ ਤੁਸੀਂ ਪੰਦਰਾਂ ਦਿਨ ਰੱਖ ਲਿਓ, ਸੌਰੀ ਪੰਦਰਾਂ ਦਿਨ ਨਹੀਂ, ਇੱਕ ਹਫਤਾ ਰੱਖਣਾ ਹੈਗਾ ਆ, ਪੰਦਰਾਂ ਦਿਨ ਨਹੀਂ ਰੱਖਣਾ, ਕਿਉਂਕਿ ਸਾਰੀਆਂ ਚੀਜ਼ਾਂ ਸਾਡੇ ਘਰ ਵਿੱਚ ਨੇ। ਜਦੋਂ ਖਤਮ ਹੋ ਗਈ ਤੁਰੰਤ ਤੁਸੀਂ ਫਿਰ ਬਣਾ ਕੇ ਰੱਖ ਲਓ, ਠੀਕ ਹੈ। ਇੱਕ ਹਫਤਾ ਸੱਤ ਦਿਨ ਵਾਸਤੇ ਬਣਾ ਕੇ ਰੱਖ ਲਓ। ਦੇਖ ਲਓ, ਤੁਸੀਂ ਸੰਡੇ ਬਣਾਇਆ ਨਾ ਤੇ ਅਗਲੀ ਸੰਡੇ ਤੱਕ ਤੁਸੀਂ ਬਣਾਉਣਾ ਹੈਗਾ, ਤੇ ਫਿਰ ਅਗਲੀ ਮਤਲਬ ਅਗਲੀ ਸੰਡੇ ਤੱਕ ਐਵੇਂ ਬਣਾ ਕੇ ਰੱਖ ਲਿਆ ਕਰੋ ਤੁਸੀਂ। ਹੁਣ ਜਿਵੇਂ ਥੋੜਾ ਵਿੰਟਰ ਆ ਰਿਹਾ, ਥੋੜਾ ਮੌਸਮ ਚੇਂਜ ਹੋ ਰਿਹਾ ਤੇ ਚੀਜ਼ ਰਹਿ ਸਕਦੀ ਹੈ, ਤੁਸੀਂ ਮਤਲਬ ਹਫਤੇ ਵਾਸਤੇ ਬਣਾ ਕੇ ਰੱਖ ਸਕਦੇ ਜੇ ਇਹਨੂੰ, ਤੇ ਅਪਲਾਈ ਕਰੋ ਤੇ ਰਿਜ਼ਲਟ ਫਿਰ ਮੈਨੂੰ ਦੱਸਿਓ ਤੁਸੀਂ ਕਮੈਂਟ ਕਰਕੇ ਜੀ ਵੀ ਕਿਵੇਂ ਦਾ ਰਿਜ਼ਲਟ ਆਇਆ ਤੁਹਾਡੇ ਫੇਸ ਦੇ ਉੱਪਰ, ਡਰਾਈਨੈਸ ਦੂਰ ਹੋਈ, ਤੁਹਾਡਾ ਖੁਰਦਰਾਪਨ ਜੋ ਫੇਸ ਦੇ ਉੱਪਰ ਆ ਜਾਂਦਾ, ਕਈਆਂ ਦੀਆਂ ਗੱਲਾਂ ਫਟ ਜਾਂਦੀਆਂ ਜਾਂ ਲਿਪਸ ਲਿਪਸ ਦੇ ਉੱਪਰ ਵੀ ਅਪਲਾਈ ਕਰ ਸਕਦੇ ਜੇ। ਜਿਨ੍ਹਾਂ ਦੇ ਲਿਪਸ ਵੀ ਫਟੇ ਰਹਿੰਦੇ ਨੇ ਉਹ ਆਪਣੇ ਲਿਪਸ ਦੇ ਉੱਪਰ ਵੀ ਅਪਲਾਈ ਕਰ ਸਕਦੇ ਨੇ। ਜੇ ਕਾਲਾਪਨ ਆ ਗਿਆ ਉਹ ਵੀ ਦੂਰ ਹੋਵੇਗਾ ਜੀ ਇਹਦੇ ਨਾਲ, ਠੀਕ ਹੈ। ਤੁਸੀਂ ਇਹ ਲਿਪਸ ਦੇ ਉੱਪਰ ਵੀ ਅਪਲਾਈ ਕਰ ਸਕਦੇ ਜੇ, ਬਹੁਤ ਹੀ ਵਧੀਆ ਰਿਜ਼ਲਟ ਮਿਲੇਗਾ ਜੀ। ਤੋ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਸਾਰੇ ਜੀ, ਮੈਨੂੰ ਦੱਸਿਓ ਕਿਵੇਂ ਦਾ ਰਿਜ਼ਲਟ ਆਇਆ ਤੁਸੀਂ ਇਹ ਪੈਕ ਲਗਾ ਕੇ। Thank you ਜੀ ਸਭੀ ਕੋ।